ਕੰਚਨ ਜਿਹੜੀ ਈਓਨ ਹੈ ਉਹ ਅਮਰਿਤਪਾਲ ਚਲਾਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬੈ ਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਅਮਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੇ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਪੋਰਟ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਤੇਰੇ ਉਹਨੂੰ ਫੋਨ ਸੀਗੇ ਉਹ ਅਮਰਿਤਪਾਲ ਨੇ ਲੈ ਲਏ ਉਹ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਤੁਜੀ ਸਾਈਡ ਤੋਂ ਦੋਨੋਂ ਪਾਸਿਓਂ ਉਹਨੂੰ ਖਿੱਚਿਆ ਐਂਡ ਜਿਹੜਾ ਅੰਮ੍ਰਿਤ ਅੱਗੇ ਉਹਨੇ ਉਹਦਾ ਗਲਾ ਘੋਟਿਆ ਐਂਡ ਦੇ ਕੰਟੀਨਿਊਡ ਥਿਸ ਟੀਲ ਐਟ ਲੀਸਟ 10 ਟੂ 15 ਮਿੰਟ ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ ਬੱਲੇ ਚ ਫਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਇਦਾਂ ਦਾ ਹੋ ਗਿਆ ਕਿ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਘੱਟ ਕੇ ਲਿਆਓ ਸੋ ਦੁਬਾਰਾ ਇਹ ਲੋਗ ਤੇ ਗਏ ਪਾਰਕਿੰਗ ਚ ਪਰ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਨਾਂ ਤੋਂ ਕੱਢਿਆ ਗਿਆ ਸੋ ਇਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ ਚ ਗੱਡੀ ਤੇ ਫਿਰ ਵਾਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਉਸ ਪਾਸਪੋਰਟ ਨੰਬਰ ਪਤਾ ਲੱਗ ਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲੈਨਿੰਗ ਇੰਨੀ ਸਾਤਰ ਸੀਗੀ ਕਿ ਜਿਸ ਦਿਨ ਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਸਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅਮਰਿਤਸਰ ਇਹ ਇਹਨੇ 7:09 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ ਹੀ ਫਲੈਟ ਟੂ ਯੂਨਾਈਟਿਡ ਅਰਬ ਅਰਬ ਏਮੀਰੇਟਸ ਜੋ ਇਹਦੀ ਟ੍ਰੈਵਲ ਹਿਸਟਰੀ ਤੋਂ ਪਤਾ ਲੱਗਿਆ। ਕੀ ਬਾਅਦ ਚਲਾ ਗਿਆ ਤੇ ਸਾਡਾ ਵਾਂਟਡ ਹੈ ਸੋ ਵੀ ਵਿਲ ਟਾਇਰ ਵਿਦ ਅਦਰ ਅਥਾਰਟिटीज ਅਦਰ ਏਜੰਸੀਜ਼ ਯੂ نو ਰਿਪੋਰਟ ਕਰੇਂਦਾ ਜੋ ਪ੍ਰੋਸੀਜਰ ਉਹ ਹੁਣ ਫਾਲੋ ਕੀਤਾ ਜਾਏਗਾ। ਇਹ ਜਿਹੜੀ ਬਿਲਕੁਲ ਵੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ कि ਅਸੀਂ ਜਦੋਂ ਪੋਸਟਮਾਰਟਮ 'ਤੇ ਕੁਐਰੀਸ ਪਾਉਂਦੇ ਆ ਅਸੀਂ ਇਹ ਕੁਐਸਚਨ ਪੁੱਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੁਅਲ ਅਸੌਲਟ ਰਿਪੋਰਟਡ ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ ਇੰਸਟਾਗ੍ਰam ਤੇ ਜਿਨ੍ਹਾਂ ਦੇ ਕਾਫੀ ਫਾਲੋਅਰਸ ਅਗਰ ਅਸੀਂ ਕਿ ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ 'ਚ ਜਿੱਥੇ ਉਹਨਾਂ ਦੀ ਬੋਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ 'ਚ ਉਹਨਾਂ ਦੀ ਗੱਡੀ 'ਚ ਸੜਕੇ ਦੋਸ਼ੀ ਫਰਾਰ ਹੋ ਗਏ ਸੀਗੇ ਉਸ ਕੇਸ ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਨਿਮਰਤਜੀਤ ਤੇ ਜਸਪ੍ਰੀਤ ਉਹਨਾਂ ਦੀ ਜਿਹੜੀ ਡੂਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਨੇ ਪੁੱਛ ਕੇ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਇਹਦੇ ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦਸੀਆਂ ਸੀਗੀਆਂ ਹੁਣ ਤਫਤੀਸ਼ ਚ ਪਤਾ ਲੱਗਿਆ ਹੈ ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮਹਿਰੋ ਹੈ ਦੇ ਵਰ ਟ੍ਰਾਈਂਗ ਟੂ ਸੇਵ ਹਿਮ ਥੋੜਾ ਬਹੁਤ ਬਟ ਅਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮਹਿਰੋ ਹੈ ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਕੰਜਨ ਦੇਵੀ ਹੈ ਇਹਨੂੰ ਮਾਰਨ ਦੀ ਪਲਾਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲਾਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਦੀ ਮੂਵਮੈਂਟ অর ਲਾਈਫਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨਫੈਕਟ ਕੁਝ ਹੋਟਲ ਜਿ ਵੀ ਇਨਾਂ ਨੇ ਆਨ ਐਨ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ-ਤੇੜੇ ਜਿਹੜੇ ਅਸੀਂ ਤਫ਼ਤੀਸ਼ ਚ ਫਾਈਨ ਟਿਊਨ ਕਰਾਂਗੇ ਔਰ ਫਿਰ ਨਾਲੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅਮਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹ ਰਿਹਾ ਪਰ ਅਮਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੇ ਉਸ ਦਿਨ ਕੰਚਨ ਤੇ ਉਸ ਦਿਨੇ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅਮਰਿਤਪਾਲੋ ਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ ਉਸ ਟਾਈਮ ਉਨੇ ਰੀਜ਼ਨ ਸਾਈਡ ਕੀਤਾ ਕਿ ਮਦਰ ਠੱਲੇ ਹੈ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇੱਕ ਤਾਂ ਇਹ ਗਾਰ ਪ੍ਰੋਮੋਸ਼ਨ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅ ਅਮਰਿਤਪਾਲ ਜਸਪ੍ਰੀਤ ਔਰ ਨਿਮਰਤ ਤੇ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਉੱਥੇ ਪਹੁੰਚ ਕੇ ਇਹਨਾਂ ਨੇ ਅਮਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ WhatsApp ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਉਹ ਕੰਚਨ ਦੀ ਜਿਹੜੀ Eon ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ ਉਸ ਗੱਡੀ 'ਚ ਉਹਨੇ ਟਰੈਵਲ ਕੀਤਾ ਪਿੱਛੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪੀਓ ਜਿਹੇ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਨਜੀਤ ਉਹਦੇ ਟ੍ਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਵਿਰਾਜ ਜੀ ਇਹਨਾਂ ਨੇ ਕਮੋਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅਮਰਿਤਪਾਲ ਇਨ ਅ ਵੈਰੀ ਪ੍ਰੀਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ 'ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪੀਓ ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਨ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਆਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਦੇ ਬਹੁਤ ਇਨਸਾਈਡ ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ ਚੁੱਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ ਨਾਲ ਰਹੀਆਂ ਪਹਿਲੇ ਦੂਰ ਦੂਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇਦਾਂ ਉਦਾਂ ਜਿਵੇਂ ਪੁੱਜੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਜਿਹੜਾ ਦੰਦੇ ਨੇ ਸੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋਗੋ ਲਾਗ ਰਿਹਾ ਤੇ ਉਸ ਤੋਂ ਬਾਅਦ ਜਸਪ੍ਰੀਤ ਜਿਹੜਾ ਉਹ ਸਕੋਰਪਿਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਐ ਸਕੋਰ ਐਨ ਸਕੋਰਪਿਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਜਨ ਦੀ ਸੀਗੀ ਤੇ ਕੰਜਨ ਦੀ ਜਿਹੜੀ ਈਓਨ ਐ ਉਹ ਅੰਮ੍ਰਿਤਪਾਲ ਚਲਾਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬੈਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ টাইਪ ਜਗ੍ਹਾ 'ਚ ਵੀ ਉੱਤੇ ਘੁਮਾਉਂਦੇ ਰਹੇ ਥੈਨ ਫਾਈਨਲੀ ਐਟ 1.0 ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ ਥੈਨ ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰੈਜ਼ਿਸਟਡ ਜੋ ਕੁਝ ਕਿਛੇ ਪਤਾ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅਮਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੇ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਤੇਰੇ ਦੋਨੋਂ ਫੋਨ ਸੀਗੇ ਉਹ ਅਮਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅਮਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿਦ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤ ਜੀ ਤੇ ਇੱਕ ਪਾਸੇ ਜਸਪ੍ਰੀਤ ਥੈਨ ਅਮਰਿਤ ਨੇ ਇਹ ਇਹਨਾਂ ਨੂੰ ਕਿਹਾ ਅਮਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗੱਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੋਂ ਉਹਨੂੰ ਖਿੱਚਿਆ ਐਂਡ ਜਿਹੜਾ ਅਮਰਿਤ ਅੱਗੇ ਉਹਨੇ ਉਹਦਾ ਗਲਾ ਘੋਟਿਆ एंड दे कंटिन्यू दिस स्टिल एटलीस्ट टेन टू फिफ्टीन मिनट जो तक सा खत्म नहीं हो गए दैन फाइनली अशी बास टे उसद यो पहला ही प्लान सगा कि उस जो तो पेट्रोल पंप से ग्डी इन्होंने एन स्कॉरपिओ लग वेन्दे रीश दैट पेट्रोल पंप उलरेडी उन्होंने पुजन तो पहला जो हूँ तफतीश से पता लग गया एक रणजीत सिंह वासी uh, uh, ਵਸੀ ਵਿਲੇਜ ਸੋਹਲ ਖਾਣਾ ਚਬਾਲ ਤਰਨਤਾਰਨ ਉਹ ਤੇ ਇੱਕ ਹੋਰ ਨਾਮਾ ਲੂਮ ਵਿਅਕਤੀ ਇੱਕ ਛੋਟੀ ਗੱਡੀ Swift ya i10 ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੇ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ ਦੇ ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦ ਪਲੈਨਕ ਤੇ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਡ देम ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹ ਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਥੈਨ ਵੈਨ ਦੇ ਕੇਮ ਆਊਟ ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਐਦਾਂ ਦਾ ਹੋ ਗਿਆ ਕਿ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਕੱਢ ਕੇ ਲਿਆਓ ਸੋ ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ 'ਚ ਪਰ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਨਾ ਤੋਂ ਕੱਢਿਆ ਗਿਆ ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚ ਗੱਡੀ ਤੇ ਫੇਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ پارک ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਬਾਰਿਸ਼ ਸੀ ਫਿਰ ਇਹ ਐਨ ਸਕੋਰਪੀਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅਮਰਿਤਪਾਲ ਐ ਥਰੋਅਆਊਟ ਹੀ ਵਾਸ ਪ੍ਰੈਜ਼ెంట్ देयर ਕਾਂਸਪੀਰੇਟਰ ਤਾਂ ਉਹ ਸੇਗਾ ਹੀ ਸਗਾ ਬਟ ਈਵਨ ਵਾਈਲ ਕਮਿਟਿੰਗ ਦ ਐਕਟ ਆਫ ਮਰਡਰ ਹੀ ਵਾਸ ਫੁਲੀ ਪਾਰਟ ਆਫ ਦ ਪਲਾਨ ਕਿ ਤਿੰਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਵੇ ਜੋ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ BNS ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮਾ ਲੂਮ ਵਿਅਕਤੀ ਹੈ बिकॉज ਦੇ ਵਰ ਆਲਸੋ ਪਾਰਟ ਆਫ ਦ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ ਚ ਨੋਮੀਨੇਟ ਕਰ ਲਿਆ DDR ਐਂਟਰੀ ਪਾ ਕੇ 14 ਤਰੀਕ ਨੂੰ 120B ਦੇ ਤਹਿਤ ਔਰ ਕਿਉਂਕਿ ਵਕਤ-ਵਕਤ ਸਾਡੀ ਟੀਮ ਇਨ ਫੈਕਟ ਅਦਰ ਡਿਸਟ੍ਰਿਕਟ ਦੀ ਹੈਲਪ ਲੈ ਕੇ ਵੀ ਅਸੀਂ ਅਮਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਬਟੋ ਚੱਪੇ ਮਾਰੀ ਜਿੱਤੇ ਮਿਲਿਆ ਨਹੀਂ ਸੋ ਕੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ ਇਹਦੇ ਜਿਹਦੇ ਡਿਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਥੈਨ ਵੀ ਈਵਨ ਚੈੱਕ ਫਰਮ ਦਾ ਜਿਹੜੇ ਦੇ ਟਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲੈਨਿੰਗ ਇੰਨੀ ਸਾਤਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਸਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅਮਰਿਤਸਰ ਤੇ ਇਹਨੇ 7:30 ਵਜੇ ਅਮਰਿਤਸਰ ਤੋਂ ਇੱਕ ਫਲਾਈਟ ਬੁੱਕ ਕਰਕੇ ਹੀ ਫਲੈਡ ਟੂ ਯੂਨਾਈਟਿਡ ਅਰਬ ਏਮੀਰੇਟਸ ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਦੇ ਹੈਡ ਪਲਾਨਡ ਇਟ ਸੋ ਵੈਲ ਕਿ ਇਹਨੇ ਮਹੀਨਿਆਂ ਤੋਂ ਪਲਾਨ ਕਰ ਰਿਆ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ

ਜਿਹੜਾ ਅਕਾਊਂਟ ਚ 4 ਲੱਖ ਤੋਂ ਵੱਧ ਫੋਲੋਅਰਸ ਹੈਗੇ ਉਹ ਵਾਲਾ ਅਕਾਊਂਟ ਵੀ ਇਹਨਾਂ ਨੇ ਸਸਪੈਂਡ ਅਸੀ ਅਥਾਰਟिटीज ਤੋਂ ਲਿਖਿਆ ਕਿ ਸਾਡੀ ਜਿਹੜਾ ਸਾਈਬਰ ਸਾਈਬਰ ਪੁਲਿਸ ਹੈਡਕ quartਰ ਲੈਵਲ ਹੈ ਉਹਨਾਂ ਵੱਲੋਂ ਵੀ ਵਕ ਵਕ ਜਿਹੜੇ ਵੀ ਇਸ ਤਰ੍ਹਾਂ ਦੇ 네ਗੇਟਿਵ ਮੈਸੇਜ ਕਨਵੇ ਕਰ ਰਹੇ ਹੈ ਵੀ ਆਰ ਟ੍ਰਾਈਂਗ ਟੂ ਗੈਟ ਦੋਜ਼ ਆਲਸੋ ਸਸਪੈਂਡਡ ਔਰ ਇਨੀਸ਼ੀਅਲ ਵਾਲਾ ਤਾਂ ਕੱਲ ਹੋ ਹੀ ਗਿਆ ਸੀਗਾ ਇਹ ਜਿਹੜੀ ਟ੍ਰੈਵਲ ਹਿਸਟਰੀ ਅਸੀਂ ਕਢਾਈ ਹੈ ਉਹਦੇ ਚ ਲਿਖਿਆ ਹੋਇਆ ਹੈ ਕਿ ਆਈਸੀਪੀ ਅੰਮ੍ਰਿਤਸਰ ਤੋਂ ਇਹਨੇ 9:30 ਵਜੇ ਜਿਹੜੀ ਫਲਾਈਟ ਫੋਰਡ ਕੀਤੀ ਹੈ ਹੀ ਹੈ ਗੋਨ ਟੂ ਯੂਨਾਈਟਿਡ ਅਰਬ ਏਮੀਰੇਟਸ ਇਹ ਜਿਹੜੀ ਬਲਾਤਕਾਰ ਦੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ ਕਿ ਅਸੀਂ ਜਦੋਂ ਪੋਸਟਮਾਰਟਮ ਦੇ ਕੁਰੀਜ਼ ਭੰਦੇ ਅਸੀਂ ਇਹ ਕੁਐਸਚਨ ਪੁੱਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੂਅਲ ਅਸੌਲਟ ਰਿਪੋਰਟਡ ਬਟ ਹਲੇ ਸਾਨੂੰ ਪੋਸਟਮਾਰਟਮ ਦਾ ਰਿਪੋਰਟ ਨਹੀਂ ਆਈ ਇਸ ਕਰਕੇ ਇਟ ਇਜ਼ ਟੂ ਪ੍ਰੀਲੀਮਿਨਰੀ ਫॉर ਮੀ ਟੂ ਕਮੈਂਟ ਜਦ ਜੋ ਕਹਾਵਤ ਹੈ ਕਿ ਅਰੇ ਤੁਹਾਨੂੰ ਡਿਵਿਡੈਂਡ ਚ ਮਿਲਦਾ ਹੈ ਡੈਫੀਨਿਟਲੀ ਜੀ ਹੁੰਦਾ ਸੀ ਪਹਿਲਾਂ ਵੀ ਡਿਸਟਰਕਸ਼ਨ ਆਫ ਐਵੀਡੈਂਸ ਦਾ ਸੈਕਸ਼ਨ ਤਾਂ ਅਸੀਂ ਲਾਇਆ ਹੋਇਆ ਸੀ ਇਹ ਗੱਲ ਉਹਨਾਂ ਨੇ ਪਹਿਲਾਂ ਦੱਸਤੀ ਸੀ ਬਟ ਦ ਨਿਊ ਥਿੰਗ ਇਜ਼ ਦ ਤਮਰਿਤ ਪਾਲੂ ਵਾਸ ਇਨਵੋਲਡ ਇਨ ਕਮਿਟਿੰਗ ਦ ਮੈਮ ਇਸਮਾਮ ਅਲੈਕਸੀ ਦੋ ਹੋਰ ਨਾਮ ਦ ਦਾ ਪਤਾ ਲੱਗ ਗਿਆ ਨਾਲ ਤੜੇ ਤੇ ਜਿਹਨਾਂ ਨੇ ਦੇਖੋ ਜੀ ਰਣਜੀਤ ਦਾ ਜਿਹੜਾ ਉਹਦੀ ਤਾਂ ਸਾਨੂੰ ਡੀਟੇਲਸ ਪਤਾ ਲੱਗੀਆਂ ਉਹਦੇ ਤੇ ਛਾਪਾ ਮਾਰੀ ਕੀਤੀ ਹੈ ਉਹ ਵੀ ਫਰਾਰ ਹੈ ਅਸੀਂ ਉਹਦਾ ਵੀ ਲੁਕਆਊਟ ਸਰਕੂਲਰ ਜਾਰੀ ਕਰ ਰਹੇ ਹਾਂ ਤੇ ਜਿਹੜਾ ਦੂਜਾ ਬੰਦਾ ਇਹ ਹੁਣ ਦੇ ਦੋਸ਼ੀਆਂ ਤੋਂ ਹਲੇ ਤੱਕ ਉਹਦੀ ਆਈਡੈਂਟੀਟੀ ਪਤਾ ਨਹੀਂ ਲੱਗੀ ਬਟ ਵੀ ਆਰ ਟ੍ਰੇਲਿੰਗ ਦਾ ਟੈਕਨੀਕਲ ਐਵਿਡੈਂਸ ਹਾਲੇ ਅਨਨੋਨ ਹੈ ਇਸਨੇ ਕੌਣ ਹੈ ਉਹਦਾ ਕੱਪੇ ਵੀਡੀਓ ਆ ਰਹੀਆਂ ਬਾਰ-ਬਾਰ ਜਿਵੇਂ ਕਿ ਉਹਰਾਉ ਨੂੰ ਮਾਰਾ ਗਿਆ ਤੇ ਇਹ ਵੀ ਕਿ ਕਾਪੀ ਜਿਹੜੀ ਹੋਰ ਵੀ ਇਨਵੋਲਵ ਹੋ ਸਕਦੇ ਨੇ ਇਸ ਕੇਸ ਦਾ ਜੀ ਜੀ ਮੇਨ ਕਨਸਪਿਰੇਟਰਸ ਜੋ ਹੈ ਉਹ ਤਾਂ ਸੀ ਸਾਹਮਣੇ ਲੈ ਆਇਆ ਜਿਨ੍ਹਾਂ ਨੂੰ ਧਮਕੀਆਂ ਦੇ ਰਿਹਾ ਆਈ ਥਿੰਕ ਅਮਰਿਤਸਰ ਪੁਲਿਸ ਨੇ ਆਈ ਥਿੰਕ ਹੀ ਹੈਵ ਹੀ ਹਾਸ ਬੀਨ ਬੁੱਕed ਬਟ ਬਾਕੀ ਜਗਾ ਅਕਾਊਂਟਸ ਵੀ ਸਸਪੈਂਡ ਹੋ ਰਿਹਾ ਜੋ ਇਸ ਤਰ੍ਹਾਂ ਦੀ ਧਮਕੀਆਂ ਦੇ ਰਿਹਾ ਇਹ ਗਰੁੱਪ ਜਾਂ ਗੈਂਗ ਦੇ ਵਿੱਚ ਹੋਰ ਕਿੰਨੇ ਕਿ ਪਾਸ ਨਹੀਂ ਹਾਂਜੀ ਇਸ ਗਰੁੱਪ ਦੇ ਵਿੱਚ ਜਾਂ ਗੈਂਗ ਦੇ ਵਿੱਚ ਕਈ ਆਪਾਂ ਦੋ ਕਿੰਨੇ ਕਿ ਪਾਸ ਨਾਲ ਜਿਹੜੇ 5 ਤਾਂ ਆ ਗਏ ਹੁਣ ਤੱਕ ਦਾ ਜੀ ਅਮਰਿਤਪਾਲ ਹੋ ਗਿਆ ਤੇ ਨਿਮਰਜਿਤ ਹੋ ਗਿਆ ਜਸਪ੍ਰੀਤ ਹੋ ਗਿਆ ਤੇ ਰਣਜੀਤ ਐਂਡ 1 ਅਨਨੋਨ ਹੁਣ ਤੱਕ ਵੀ 5 ਦਿਨ ਤੋਂ और भी, भी है शामिल फिलहाल यही है जी जो तक तीस आगे पता लगेगा अभी लगे इस भी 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 आ रही भी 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 लगातार भी भी दुनिया भी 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 आई थिंक जितनी भी अदर की कॉल हो रही है कंसर्न पुलिस इज टेकिंग एक्शन बट वी हैव बुक इन अ वेरी स्ट्रिंजेंट केस हूँ जो बाहर भज भी गया साड़ी नॉलेज आ गया वी विल फॉलो ड्यू प्रोसीजर जेड़ा डिपोर्ट करने क्रिमिनल्स होंगे so we'll be writing बी राइटिंग uh, concerned कंसर्न ma'am thoda aur kuch nahi kuch nahi hai ma'am yahan tak talking hai jo hamara toilet room ki network pass chal raha hai sorry zyada tak bhi calls nahi hai wo ਕੁਝ ਅੱਜਕੱਲ੍ਹ ਜੋ ਇਸ ਤਰ੍ਹਾਂ ਦੇ ਕ੍ਰਾਈਮਨਲਸ ਹੁੰਦੇ ਆ ਦੇ ਯੂਜ਼ ਵੇਰੀਅਸ ਟਾਈਪ ਆਫ ਵਰਚੁਅਲ ਨੰਬਰਸ ਆਲਸੋ ਸੋ ਥੈਟ ਉਹ ਛੇਤੀ ਟਰੈਕ ਨਾ ਹੋ ਪੈਂਨ ਬਟ ਸਾਡੀ ਏਜੰਸੀਜ਼ ਵੀ ਇਦਾਂ ਦੇ ਟਰੈਕ ਕਰ ਲੈਂਦੀਆਂ ਸੋ ਹੁਣ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗ ਗਿਆ ਥੈਟ ਐਲਓਸੀ ਕੁਲੰਟ ਦੀ ਟਰੈਵਲ ਹਿਸਟਰੀ ਪਤਾ ਲੱਗ ਗਈ ਸੋ ਅੱਗੇ ਦਾ ਵੀ ਪ੍ਰੋਸੀਜਰ ਸਾਰੀ ਗਵਰਨਮੈਂਟਸ ਦਾ ਇੰਟੈਲੀਜੈਂਸੀ ਕੋਆਰਡੀਨੇਸ਼ਨ ਹੁੰਦੀ ਹੈ ਹੀ ਕਾਂਟ ਰਨ ਸੋ ਫਾਰ ਹੁਣ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗ ਗਿਆ ਥੈਟ ਐਲਓਸੀ ਕੁਲੰਟ ਦੀ ਟਰੈਵਲ ਹਿਸਟਰੀ ਪਤਾ ਲੱਗ ਗਈ ਸੋ ਅੱਗੇ ਦਾ ਵੀ हाँ जी रिमांड तो तो लवेंगे तो जी अब क्योंकि सानू कई ये जो चीजें लेकर आए करनी है रिक्वेस्टेड टू डू थ्री के सानू रिमांड इसका इसके ऊपर तो इस फॉर्म में जो जो पता है जनाए का अपना काम बाप उस लेके दो दिन दिन सोशल मीडिया पे काफी कुछ चल रहा उसको कहने दे क्योंकि इसका तो डेली केस जांच आ वो प्रभावित हो गया कितना कल जितना सारे नेटवर्क पे चल रहा है वाले मामले ਜੀ ਇਹਦੇ ਚ ਤਾਂ ਮੈਂ ਤੁਹਾਨੂੰ মিডিਆ ਨੂੰ ਹੀ ਅਪੀਲ ਕਰਾਂਗੀ ਕਿ ਇਸ ਤਰ੍ਹਾਂ ਦੀ ਜੇ ਕੋਈ ਰੇਪ ਦੀ ਕੋਈ ਗੱਲ ਹੋਏਗੀ ਤਾਂ ਵੀ ਵਿਲ ਬੀ ਦ ਫਰਸਟ ਪੀਪਲ ਜੋ ਤੁਹਾਨੂੰ ਇਨਫੋਰਮ ਕਰਾਂਗੇ ਤੇ ਇਸ ਤਰ੍ਹਾਂ ਦੀ ਗੱਲਾਂ ਆਪਣੇ ਲੈਵਲ ਤੇ ਬਿਲਕੁਲ ਨਾ ਫਲਾਈਆਂ ਜਾਣ ਅਸੀਂ ਮੈਂ ਤੁਹਾਨੂੰ ਆਪ ਦੱਸ ਰਹੀ ਹਾਂ ਕਿ ਵੀ ਹੈਵ ਰੇਸ ਦਿਸ ਕੁਐਸਚਨ ਜੇ ਪੋਸਟਮਾਰਟਮ ਚ ਆਏਗਾ ਉਹਨੂੰ ਤਾਂ ਕੋਈ ਲੋਕ ਨਹੀਂ ਸਕਦਾ ਦੈਨ ਵੀ ਵਿਲ ਕਨਵੇ ਆਫੀਸ਼ੀਅਲੀ ਟੂ ਯੂ ਜੇ ਤਾਂ ਦਾ ਕੁਛ ਨਹੀਂ ਕਾਰਨ ਤਾਂ ਉਹ ਹੀ ਹੈ ਨਾ ਜੀ ਕਿ ਬੰਦਾ ਸੋਸ਼ਲ ਮੀਡੀਆ ਤੇ ਬੈਠਦਾ ਜੋ ਗਲਤੀ ਬੋਲ ਰਿਹਾ ਹੈ ਉਹਨਾਂ ਤੋਂ ਤੁਹਾਡੀ ਜਾਣਕਾਰੀ ਪ੍ਰਾਪਤ ਹੋ ਗਈ ਹੈ ਉਸੇ ਕਲਾਸ ਰਿਜਿਸਟਰ ਤੋਂ ਦੇਖੀ ਸੀ ਇਸੇ ਕਰਕੇ ਜੀ ਅਸੀਂ ਜਿਹੜਾ ਮੇਨ ਇਹਦੇ ਦਾ ਅਕਾਊਂਟ ਅਸੀਂ ਸਸਪੈਂਡ ਕਰਾਇਆ ਤੇ ਹੋਰਾਂ ਤੇ ਵੀ ਜਿਹੜਾ ਸਾਡਾ ਸਾਈਬਰ ਸਾਈਬਰ ਵੀ ਕਰਾਇਮ ਦੀ ਟੀਮ ਹੈ ਚੰਡੀਗੜ੍ਹ ਵੀ ਦੇ ਆਰ ਕਨਸਟੈਂਟਲੀ ਵਾਚਿੰਗ ਐਂਡ ਰਿਪੋਰਟਿੰਗ ਲੈਨ ਸਕੋਰਪਿਓ ਐਨ ਲੱਗੀ ਹੈ ਔਰ ਯੋਨ ਲੱਗੀ ਜੀ ਯੋਨ ਗੱਡੀ ਤਾਂ ਕੰਚਨ ਵੀ ਮੈਨੂੰ ਐਗਜ਼ੈਕਟ ਓਨਰਸ਼ਿਪ ਨਹੀਂ ਪਤਾ ਪਰ ਜਿਹੜੀ ਐਨ ਸਕੋਰਪਿਓ ਸੀਗੀ ਉਹ ਵੀ ਅਮਰਿਤਪਾਲ ਦੇ ਨਾਂ ਤੇ ਨਹੀਂ ਹੈ ਉਹ ਕੋਈ ਹਰਿਆਣਾ ਨਾਮ ਦਾ ਮੋਹਨ ਭਰਿਆਲਾ ਦਾ ਮੈਨੂੰ ਨਾ ਹੋਣ ਕਸ਼ਿਸ਼ ਉਹ ਤੋਂ ਨੇ ਪਰਚੇਦ ਦਿੱਤੇ ਜਾਂ ਕਿਹਾ ਜੀ ਅਸੀਂ ਤਫ਼ਤੀਸ਼ੇ ਦੇਖ ਲਾਂਗੇ ਬਟ ਅੰਮ੍ਰਿਤਪਾਲ ਦੇ ਨਾਤੇ ਨਹੀਂ ਮੈਨੂੰ ਕਲੀਅਰ ਜਿਹਦੇ ਬੰਦੇ ਬੜੇ ਗਏ ਨੇ ਜੀ ਇਹਨਾਂ ਦਾ ਟਾਪਿਕ ਜੋ ਸਾ 700 ਦਾ ਇਸ਼ੂ ਦਾ ਹੈ ਇਸ ਦਾ ਬਟ ਹੈ ਇਹ ਅਸੀਂ ਜੀ ਡੀਟੇਲ ਵੈਰੀਫਾਈ ਕਰ ਲਾਂਗੇ ਨਾਟ ਨੋਟ ਫੰਡਿੰਗ ਦਾ ਕਲੀਅਰ ਹੋਇਆ ਮੈਂ ਇਹਦੇ ਵੀ ਫੰਡਿੰਗ ਕਿਵੇਂ ਹੋਇਆ ਫੰਡਿੰਗ ਜੀ ਹਲੇ ਉਸ ਸਟਰੈਕ ਤੇ ਫੰਡਿੰਗ ਵੀ ਹਲੇ ਅਸੀਂ ਸਟਰੈਕ 嗯。Uh huh.